ਹਾਂਜੀ, ਆ ਜਾਓ ਭੈਣ, ਇੱਧਰ ਆਓ, ਇੱਧਰ ਆਓ, ਇੱਧਰ ਆਓ।
ਰਾਣੀ। ਹਾਂ, ਕਿੱਧਰ ਆਈ ਹੈ?
ਕੌਣ ਆ?
ਹਾਣੀ ਰਾਣੀ ਦੱਸ ਕੇ ਨਹੀਂ ਆਈ ਹੈ? ਦੱਸ ਕੇ ਨਹੀਂ ਆਈ?
ਹੈਂ?
ਕਿੱਥੇ? ਮੈਂ ਦੁੱਧ ਲੈਣ ਗਈ, ਤੂੰ ਆ ਗਈ ਫਟਾਫਟ ਗੇਟ ਖੋਲ ਕੇ।
ਸਵੇਰੇ ਬਿਨਾਂ ਦੱਸੇ ਤੁਰ ਰਹੀ ਇੱਥੋਂ।
ਰਾਣੀ, ਦੱਸ ਕੇ ਨਹੀਂ ਆਈ?
ਮੇਰਾ ਦੱਸੇ ਤੁਰ ਗਈ।
ਹਮ।
ਚੱਲ ਕੋਈ ਨੀ, ਕੋਈ ਨੀ, ਉਹ ਆ ਗਈ ਆ।
ਦੱਸਿਆ ਨਹੀਂ, ਦੁੱਧ ਲੈਣ ਗਈ ਸੀ ਮੈਂ।
ਕਿੰਨੇ ਦਿਨ ਹੋ ਗਏ ਭੈਣ ਗੁੰਮ ਹੋਏ?
ਇਹ ਮੈਂ ਛੱਬੀ, ਹਾਂ, ਪੱਚੀ ਨੂੰ, ਪੱਚੀ ਨੂੰ,
ਦੋ ਦਿਨ ਹੋ ਗਏ, ਦੋ ਦਿਨ
ਹਾਂਜੀ, ਪੱਚੀ ਤਰੀਕ ਨੂੰ ਗੁੰਮ ਹੋਏ?
ਪੱਚੀ ਨੂੰ ਇਹ ਨਿਕ ਹਾਂਜੀ।
ਛੱਬੀ, ਛੱਬੀ, ਛੱਬੀ ਛੱਬੀ ਅਠਾਈ ਨੂੰ, ਅਠਾਈ
ਨਹੀਂ, ਛੱਬੀ ਨੂੰ, ਪੱਚੀ ਨੂੰ।
ਹਾਂ, ਅਠਾਈ
ਅਠਾਈ ਦੋ ਦਿਨ ਹੋ ਗਏ।
ਹਾਂ, ਉਹੀ ਵੇ ਕੈਮਰੇ ਚਾਚੀ ਸੱਜਣ
ਮਤਲਬ ਹਾਂ।
ਛੱਬੀ, ਛੱਬੀ ਤਰੀਕ
ਵਾਲੀ ਦਾ ਹੀ, ਉਹ ਕੈਮਰੇ 'ਚ ਕਢਾਇਆ, ਦੇਖਿਆ। ਫਿਰ ਇਹ ਰੈਂਪ ਵਾਲੇ ਪਾਸੇ ਲੱਗੀ ਜਾਂਦੀ ਸੀ, ਜਿੱਧਰ ਖੇਤ ਖੇਤ ਹੀ ਮੇਰੇ ਬੀਆਬਾਨ ਜੰਗਲ ਏ। ਉਹ ਇੱਧਰ ਨੂੰ ਨੀ ਨਾ ਗਈ ਹੈਗੀ। ਤੇ ਆਪਾਂ ਗਿਲਜੀਆਂ ਵੱਲ ਦੀ ਤੁਰ ਗਏ ਸਕੂਟਰੀ ਲੈ ਕੇ, ਮੈਂ ਤੇ ਮੇਰਾ ਮੁੰਡਾ।
ਉਧਰ ਪਿੰਡ ਲੜਕਾ।
ਆਪਾਂ ਕਿਹਾ ਸ਼ਾਇਦ ਗਿਲਜੀਆਂ ਨਾ ਗਈ ਹੋਵੇ, ਇੱਕ ਵਾਰੀ ਅੱਗੇ ਵੀ ਭੱਜ ਗਈ ਸੀ। ਤੇ ਫਿਰ ਮੈਂ ਚੱਕੀ ਤੋਂ ਫੜੀ ਜਾ ਕੇ ਇਹਨੂੰ, ਤੇ ਉੱਥੇ ਕੋਠੀ ਨੂੰ ਤਾਲਾ ਲੱਗਾ ਸੀ ਤੇ ਉਹ ਮੁੜ ਕੇ
ਹੂੰ ਹੂੰ
ਇਹ ਪਿੰਡ ਨੂੰ ਭੱਜੀ ਨਾ।
ਇੱਥੋਂ ਹੈ ਹੀ ਨਹੀਂ ਸੀ। ਗੁਆਂਢੀਆਂ ਨੂੰ ਪੁੱਛਿਆ ਤੇ ਮੁੜ ਕੇ ਉਹਨਾਂ ਨੇ ਫਿਰ ਆਪਾਂ ਕਿਹਾ ਚੱਲ ਬਾਰਾਂ ਕੁ ਵਜੇ ਨਾਲ ਦਿਮਾਗ 'ਤੇ ਆਈ ਗੱਲ, ਟੈਨਸ਼ਨਾਂ ਤੇ ਹੀ ਘੁੰਮਦੇ ਰਹੇ। ਫਿਰ ਇਹ ਮੁੰਡਾ ਬੇਟਾ ਕਹਿੰਦਾ, ਮੰਮੀ ਕੈਮਰੇ ਚੈੱਕ ਕਰਾ। ਫਿਰ ਮੈਂ ਚਾਚੀ ਸੱਜਣਾ ਨੂੰ ਕਿਹਾ, ਮੈਂ ਕਿਹਾ ਚਾਚੀ ਆਪਣਾ ਕੈਮਰਾ ਦੇਖੋ ਤੁਸੀਂ। ਉਹਨਾਂ ਨੇ ਕੈਮਰਾ ਦੇਖਿਆ ਤੇ ਫਿਰ ਇਹਨੇ ਨਾ ਤੇ ਚੱਪਲ ਪਾਈ ਨਾ ਸਿਰ ਤੇ ਚੁੰਨੀ ਲਿੱਤੀ।
ਹਾਂ, ਉਦਾਂ ਹੀ ਨਿਕਲੇ। ਤੇ ਕੌ ਇਹ ਭੈਣ ਅਹ, ਵਿਆਹੇ ਆ?
ਅੱਜ
ਵਿਆਹੀ ਬੇਟਾ ਸੀ।
ਹਾਂਜੀ, ਵਿਆਹੇ, ਇੱਕ ਬੇਟਾ ਸੀਗਾ।
ਅੱਛਾ, ਇਹ ਗਿਲਜੀਆਂ, ਤੁਸੀਂ ਗਿਲਜੀਆਂ ਪਿੰਡ ਤੋਂ ਆ?
ਤੇ ਹਾਂ, ਮੈਂ ਮੇਰੇ ਪੇਕੇ ਗਿਲਜੀਆਂ ਨੇ।
ਹਾਂਜੀ, ਬੇਟਾ।
ਪੇਕੇ ਗਿਲਜੀਆਂ, ਇਹ ਵੀ ਗਿਲਜੀਆਂ ਰਹਿੰਦੇ ਆ?
ਹਾਂਜੀ, ਗਿਲਜੀਆਂ ਦੇ।
ਤੁਸੀਂ ਵਿਆਹੇ ਕਿੱਥੇ?
ਇਹ ਮੈਂ ਵੱਡੀ ਮੈਂ ਵਿਆਹੀ ਆ ਤੇ
ਇਹ ਮਿਆਣੀ।
ਅੱਛਾ, ਵੱਡੀ ਮੈਨੇ
ਮੇਰੇ ਡੈਡੀ ਮੰਮੀ ਪੂਰੇ ਹੋ ਗਏ ਨੇ, ਭਰਾ ਮੇਰੇ ਬਾਹਰ ਨੇ। ਫਿਰ ਇਹ ਮੇਰੇ ਕੋਲ ਰਹਿੰਦੀ ਸੀ।
ਮਿਆਣੀ 'ਚ ਰਹਿੰਦੀ ਸੀ।
ਹਾਂਜੀ, ਮਿਆਣੀ।
ਇਹ ਮਿਆਣੀ।
ਮੈਂ ਹੁਣ ਮਿਆਣੀ 'ਚੋਂ ਗੁੰਮ ਹੋਇਆ?
ਹੁਣ ਮਿਆਣੀ ਚ ਗੁੰਮ ਹੋਇਆ।
ਹਾਂਜੀ, ਮਿਆਣੀ ਤੋਂ ਹੋਏ।
ਹੁਣ ਮਿਆਣੀ ਤੋਂ ਉੱਥੇ ਕੌਣ ਆ ਪੇਕਿਆਂ ਤੇ? ਇਹ ਆਪਣੇ ਸਹੁਰੇ ਨਹੀਂ ਰਹਿੰਦੇ? ਸਹੁਰੇ ਪਰਿਵਾਰ,
ਸਹੁਰੇ ਰੱਖਦੇ ਨੀ।
ਨਹੀਂ, ਸਹੁਰਿਆਂ।
ਸਹੁਰੇ ਪਰਿਵਾਰ ਕਿਹੜੇ, ਕਿੱਥੇ, ਕਿਹੜੇ ਪਿੰਡ?
ਜਦੋਂ ਮੇਰੇ ਡੈਡੀ ਪੂਰੇ ਹੋ ਗਏ ਨਾ, ਅਸੀਂ ਤਾਇਆ ਚਾਚਿਆਂ ਨੂੰ ਲੈ ਕੇ ਗਏ ਆ ਤੇ ਉਹਦਾ ਸਹੁਰਾ ਕਹਿੰਦਾ, ਮੇਰੇ ਘਰ ਵਾਲੇ ਨਾਲ ਗੱਲ ਕਰਦੇ ਵੀ ਮੈਨੂੰ ਤੇ ਵੜਨ ਨਹੀਂ ਦਿੱਤੀ ਉਹਨਾਂ ਨੇ।
ਹਾਂ ਹਾਂ ਹਾਂ
ਕਹਿੰਦਾ ਤੂੰ ਬਾਹਰ ਹੀ ਰਹਿ। ਆਪਾਂ ਸਾਰੇ ਬਾਹਰ ਸੀ, ਇਹਨੂੰ ਇਕੱਲੇ ਨੂੰ ਵੜਨ ਦਿੱਤਾ।
ਹਾਂ
ਫਿਰ ਉਹ ਕਹਿੰਦਾ ਜੇ ਤੇ ਤੁਸੀਂ ਮਰਾਣੀ ਤੇ ਇਹਨੂੰ ਛੱਡ ਦਿਓ।
ਹਾਂ।
ਇਹ ਉਹ ਮੁੰਡਿਆਂ ਨਾਲ ਰਹਿੰਦਾ ਮੰਡੀਰ ਵਿੱਚ, ਚੋਰੀਆਂ ਕਰਦਾ, ਡਾਕੇ ਮਾਰਦਾ, ਲੜਾਈ ਪਾਉਂਦਾ।
ਪ੍ਰਾਹੁਣਾ ਇਹਦਾ ਭੈਣ ਦਾ?
ਹਾਂਜੀ, ਪ੍ਰਾਹੁਣਾ ਇਹਦਾ।
ਹਾਂ।
ਪਹਿਲਾਂ ਜਦੋਂ ਵਿਆਹ ਕਰਾਇਆ ਬਿਲਕੁਲ ਠੀਕ ਸੀ, ਮਿਹਨਤੀ ਸੀ, ਟਰੱਕ ਚਲਾਉਂਦਾ ਸੀ।
ਕਿਹੜੇ ਪਿੰਡ ਆ?
ਮਹਿੰਦੀਪੁਰ।
ਹਾਂਜੀ।
ਇਹ ਨਾਲ ਪੈਂਦਾ ਮੁਕੇਰੀਆਂ, ਮਸੂਦਪੁਰਾ, ਨਾਲ ਹੀ ਨਿੱਕੇ ਨਿੱਕੇ ਪਿੰਡ ਨੇ, ਨਾਲ ਮਹਿੰਦੀ ਮਹਿੰਦੀਪੁਰ ਪਿੰਡ ਪੈਂਦਾ।
ਕਿੰਨਾ ਚਿਰ ਉੱਥੇ ਰਹੀ ਹੈ ਭੈਣ?
ਇਹ ਇਹਦੇ ਉਹਦੇ ਕੋਲ ਰਹੀ ਇਹ ਇਹ ਮਤਲਬ ਛੇ ਸੱਤ ਸਾਲ ਰਹੀ ਹੈ।
ਤੇ ਬੱਚਾ ਹੁਣ ਬੇਟਾ
ਬੇਟਾ ਹੈਗਾ ਸੀ, ਉਹਨਾਂ ਨੇ ਲਾਪਰਵਾਹੀ ਕਰਕੇ ਠੰਡ ਹੋ ਗਈ।
ਹੈ
ਠੰਡ ਹੋ ਗਈ ਸੀ।
ਠੰਡ ਹੋ ਗਈ ਸੀ, ਬਿਮਾਰ ਹੋ ਗਿਆ ਸੀ।
ਬਿਮਾਰ ਹੋ ਗਿਆ?
ਬਿਮਾਰ
ਹਾਂਜੀ।
ਪੂਰਾ ਹੋ ਗਿਆ?
ਪੂਰਾ ਹੋ ਗਿਆ ਸੀ।
ਮੇਰੇ
ਕਿੰਨੇ ਕਿੰਨੇ ਉਮਰ 'ਚ ਹੋ ਗਿਆ ਪੂਰਾ?
ਛੋਟਾ ਹੀ ਸੀਗਾ, ਪੰਜ ਛੇ ਸਾਲ ਦਾ ਹੋਣਾ, ਚਾਰ ਪੰਜ ਸਾਲ।
ਮੇਰੀ ਕੁੜੀ ਤੋਂ ਥੋੜਾ ਇੱਕ ਸਾਲ ਦੋ ਸਾਲ ਛੋਟਾ ਸੀਗਾ।
ਹੁਣ ਤੇ ਸਤਾਰਾਂ ਅਠਾਰਾਂ ਸਾਲ ਦਾ ਹੋ ਜਾਣਾ ਜੀ ਹਲਕਾ ਤੇ।
ਹੂੰ।
ਅੱਜ ਨੂੰ ਮੈਂ ਹਾਂਜੀ
ਅੱਛਾ, ਉੱਥੇ ਪੂਰਾ ਹੋ ਗਿਆ ਘਰੇ।
ਉੱਥੇ ਪੂਰਾ
ਹਾਂ।
ਉਹਨਾਂ ਨੇ ਥੋੜੀ ਜਿਹੀ ਨਾ ਸਿਆਲ ਦੇ ਦਿਨ ਹੀ, ਪੋਹ ਦਾ ਮਹੀਨਾ, ਲਾਪਰਵਾਹੀ ਕੀਤੀ।
ਹੂੰ।
ਇੱਕ ਬੰਦਾ ਗੱਡੀ 'ਚ ਲੈ ਜਾਂਦਾ ਨਾ, ਉਹ ਟੈਂਪੂ 'ਚ ਲੈ ਕੇ ਹਵਾ ਪੈ ਗਈ ਤੇ ਉਹ ਪੂਰਾ ਹੋ ਗਿਆ।
ਹੂੰ।
ਉਸ ਤੋਂ ਬਾਅਦ ਇਹਨੇ ਫਿਰ ਟੈਨਸ਼ਨ ਲੈਤੀ।
ਅੱਛਾ, ਉਸ ਤੋਂ ਬਾਅਦ ਇਦਾਂ ਹੋਈ ਆ।
ਹਾਂਜੀ, ਟੈਨਸ਼ਨ ਲਿੱਤੀ। ਫਿਰ ਉਹਦਾ ਜਿਹੜਾ ਘਰ ਵਾਲਾ, ਉਹਨੇ ਵੀ ਲੈ ਲਈ ਤੇ ਉਹ ਵੀ ਵੀ ਥੋੜਾ ਮੰਡੀਰ ਵਿੱਚ ਲੱਗਿਆ ਫਿਰਦਾ। ਤੇ ਜਿਹੜੀ ਸੱਸ ਏ, ਉਹ ਸਹੁਰਾ ਚੰਗਾ ਸੀਗਾ, ਸਹੁਰਾ ਪੂਰਾ ਹੋ ਗਿਆ।
ਹੂੰ।
ਜਿਹਦੀ ਸੱਸ ਏ, ਉਹ ਦੂਜੀ ਸੱਸ ਏ ਮਾਤਰ, ਉਹ ਇੰਨਾ ਕਰਦੀ ਵੀ, ਉਹਦਾ ਸੰਭਾਲਦੀ ਵੀ ਰਹੀ, ਵਿੱਚ ਵਿੱਚ ਨਹੀਂ ਕਰਦੀ ਵੀ, ਕਹਿੰਦੀ ਮੈਂ ਕੀ ਕਰਾਂ।
ਮਾਤਰ ਹੈ।
ਫਿਰ ਡੈਡੀ ਮੇਰਾ ਨਾ ਬਿਮਾਰ ਰਹਿੰਦਾ ਸੀ ਤੇ ਇਹਨੂੰ ਲਿਆਏ ਆਪਣੇ ਕੋਲ।
ਹੂੰ।
ਡੈਡੀ ਮੇਰਾ ਬਿਮਾਰ ਹੈ, ਮੈਂ ਹੀ ਦਵਾਈ ਦਵੂਈ ਲੈਣ ਜਾਂਦੀ, ਮੈਂ ਹੀ ਕਰਦੀ ਸੀ ਤੇ ਸਾਰਾ ਕੁਛ।
ਹੂੰ।
ਉਸ ਤੋਂ ਬਾਅਦ ਉਹ ਬ- ਪੂਰੇ ਹੋ ਗਏ।
ਹੂੰ।
ਪੱਦੜ ਪੱਦੜ ਹੀ ਕਹਿੰਦੇ ਨੇ ਉਹਨਾਂ ਉਹਨਾਂ ਦੀ ਕੋਠੀ ਦੇ ਸਾਹਮਣੇ ਸਾਡੀ ਕੋਠੀ ਤੇ ਉਹ ਤਾਲੇ ਵੱਜੇ ਨੇ ਉੱਥੇ, ਭਰਾ ਮੇਰੇ ਬਾਹਰ ਨੇ।
ਹਾਂਜੀ, ਠੀਕ ਹੈ।
ਤੇ ਹਾਂਜੀ, ਭਰਾ ਮੇਰੇ ਦੋ ਨੇ।
ਹਾਂਜੀ, ਅੱਛਾ, ਕਿੰਨੇ ਭਰਾ? ਉਹ ਕਿੱਥੇ, ਕਿਹੜੇ ਮੁਲਕ?
ਉਹ ਅਮਰੀਕਾ ਨੇ।
ਅਮਰੀਕਾ 'ਚ, ਅੱਛਾ।
ਹਾਂਜੀ, ਇੱਕ ਤੇ ਬਾਹਰ ਵਰਗੇ ਹੀ ਨੇ ਦੋਵੇਂ ਬਾਹਰ।
ਉਹ ਪੁੱਛਦੇ ਕਿਸੇ ਦੇ?
ਹਾਂਜੀ, ਪੁੱਛਦੇ
ਫੋਨ ਫੋਨ ਕਰਦੇ ਰਹਿੰਦੇ, ਫੋਨ
ਹਾਂਜੀ,
ਫੋਨ ਆਉਂਦਾ।
ਕਰਦੇ।
ਮੈਰਿਜ ਵਿਆਹੇ ਉਧਰ ਹੀ ਹੈ?
ਹਾਂਜੀ, ਉੱਧਰ ਬੇਟਾ ਇੱਕ ਉਹਦਾ।
ਉਹਦੇ ਇੱਧਰ ਹੀ ਹੈ।
ਅੱਛਾ, ਦੋਨੇ ਵਿਆਹੇ ਆ।
ਨਹੀਂ, ਇੱਕ ਦਾ ਇੱਕ ਨਹੀਂ ਹੈ।
ਇੱਕ ਵਿਆਹ, ਇੱਕ ਨਹੀਂ, ਇੱਕ।
ਅੱਛਾ, ਤੇ ਹੁਣ ਫਿਰ ਭੈਣ ਕਿਹਦੇ ਕੋਲ, ਤੁਹਾਡੇ ਕੋਲ ਰਹਿੰਦੇ ਆ?
ਸਾਡੇ ਉਹ ਕੋਈ ਹੈ ਨਹੀਂ, ਕੋਈ ਜੀ ਰੱਖਣਾ ਕਿਤੇ।
ਹਾਂਜੀ, ਮੇਰੇ ਕੋਲ ਰਹਿੰਦੀ ਹੈ ਤੇ
ਹਾਂ, ਬਿਲਕੁਲ। ਨਹੀਂ ਸਾਂ
ਡੈਡੀ ਮੇਰੇ ਨੂੰ ਹੋ ਗਏ ਨੇ ਚਾਰ ਸਾਲ।
ਦਵਾਈ ਚੱਲਦੀ ਹੈ ਭੈਣੇ ਕਿਤੇ? ਕਿੱਥੋਂ ਚੱਲਦੀ ਦਵਾਈ?
ਦਵਾਈ ਚੱਲਦੀ, ਦਵਾਈ
ਤਿੰਨ।
ਕਿੱਥੋਂ, ਕਿੱਥੇ ਚੱਲਦੀ?
ਰਵੇਜ ਵਾਲਾ, ਰਵੇਜ ਰਵੇਜ ਵਾਲੇ ਦੇ ਉਹਦੇ ਟਾਂਡੇ।
ਹਾਂਜੀ, ਬੇਬਸ ਵਾਲਿਆਂ ਦੇ।
ਹਾਂਜੀ
ਹਾਂ, ਵੀਰ ਦਾ।
ਸਾਡੀ ਵੀ ਉੱਥੇ ਹੀ ਚੱਲਦੀ, ਡਾਕਟਰ ਗੁਰਜੋਤ ਤੋਂ ਚੱਲਦੀ।
ਹਾਂਜੀ, ਦੱਸਿਓ ਨੇ ਦੱਸਿਓ।
ਹਾਂ, ਸਾਡੀ ਵੀ ਉੱਥੇ ਹੀ ਚੱਲਦੀ ਹੈ।
ਉੱਥੇ ਚੱਲਦੀ।
ਕੋਈ ਗੱਲ ਨਹੀਂ, ਦਵਾਈ ਖਿਲਾਓ, ਮੈਂ ਡਾਕਟਰ ਡਾਕਟਰ ਸਾਹਿਬ ਨਾਲ ਵੀ ਗੱਲ ਕਰ ਲੈਣਾ।
ਹਾਂਜੀ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਇਹ ਭੈਣ ਦੀ ਤੁਸੀਂ ਸਾਰੀ ਦਾਸਤਾਨ ਸੁਣੀ ਆ। ਉਹਨਾਂ ਦੀ ਭੈਣ ਛੋਟੇ ਆ ਨਾ ਤੁਸੀਂ?
ਹਾਂਜੀ, ਛੋਟੀ।
ਛੋਟੀ ਭੈਣ ਆ, ਸਾਰੇ ਭਰਾਵਾਂ ਤੋਂ ਛੋਟੇ ਆ ਤੁਸੀਂ?
ਨਹੀਂ, ਮੈਂ ਇਹ ਮਤਲਬ ਪਹਿਲਾਂ ਮੇਰਾ ਵੱਡਾ ਭਰਾ ਹੈ, ਦੂਜੇ ਨੰਬਰ ਤੇ ਇਹ ਵੇ ਤੇ
ਹਾਂ, ਸਾਰੇ ਛੋਟੇ।
ਹਾਂ
ਤੀਸਰੇ ਤੇ ਮੇਰਾ ਛੋਟਾ ਭਰਾ ਜਿਹੜਾ ਅਮਰੀਕਾ ਹੈ।
ਹਾਂ, ਤੁਸੀਂ ਸਭ ਤੋਂ ਛੋਟੇ ਆ।
ਨਹੀਂ, ਉਹ ਮੈਂ ਤੀਸਰੇ ਤੇ, ਉਹ ਚੌਥਾ ਚੌਥਾ।
ਆ ਉਹ ਚੌਥੇ ਤੇ। ਚਲੋ ਭੈਣ ਫਿਰ ਵੀ ਜਿਹੜੀ ਆਪਣੀ ਜ਼ਿੰਮੇਵਾਰੀ ਉਹ ਨਿਭਾ ਰਹੀ ਆ ਸਹੁਰੇ ਪਰਿਵਾਰ ਦੇ ਵਿੱਚ ਰਹਿ ਕੇ। ਇਹ ਬਹੁਤ ਸਾਡਾ ਨਾ ਰੋਜ਼ ਵਾਹ ਵਾਸਤਾ ਆ ਪਰਿਵਾਰਾਂ ਦੇ ਨਾਲ, ਇਹੋ ਜਿਹੇ ਕੇਸਾਂ ਦੇ ਨਾਲ। ਅਸੀਂ ਨਾਲ ਦੇ ਜੰਮਿਓ, ਇੱਥੋਂ ਤੱਕ ਜਿਨ੍ਹਾਂ ਨੇ ਢਿੱਡੋਂ ਜੰਮਿਓ ਬੱਚੇ ਵੀ ਨਾ, ਤੇ ਉਹ ਜਦੋਂ ਇਸ ਕੰਡੀਸ਼ਨ 'ਚ ਆ ਜਾਂਦੇ ਤਾਂ ਅਸੀਂ ਛੱਡਦੇ ਦੇਖਿਆ, ਤੇ ਉਹ ਛੱਡਦੇ ਦੇਖੇ ਤੇ ਜੋ ਹਾਲਾਤ ਬਣਦੇ ਆ ਸਾਨੂੰ ਪਤਾ ਉਸ ਟਾਈਮ ਕੀ ਬੀਤਦੀ ਹੁੰਦੀ ਆ। ਸਾਡੇ ਮਨ ਤੇ ਬੜਾ ਬੀਤਦੀ ਹੁੰਦੀ ਆ ਵੀ ਯਾਰ ਕਿੱਦਾਂ ਆਪਣਿਆਂ ਨੂੰ ਦੂਰ ਕਰ ਦਿੰਦੇ ਆ ਨਾ ਲੋਕ। ਤੇ ਇਹ ਫਿਰ ਵੀ ਮੈਂ ਧੰਨਵਾਦ ਇਸ ਭੈਣ ਦਾ, ਤੇ ਸਭ ਤੋਂ ਵੱਡੀ ਗੱਲ ਆ ਉਹ ਸਹੁਰੇ ਪਰਿਵਾਰ 'ਚ ਉਸ ਭਰਾ ਦਾ, ਜਿਹੜਾ ਫਿਰ ਵੀ ਇਸ ਭੈਣ ਨੂੰ ਆਪਣੇ ਕੋਲ ਰੱਖ ਕੇ ਦਵਾਈ ਖਿਲਾ ਰਿਹਾ, ਦੇਖ ਰੇਖ ਕਰ ਰਿਹਾ, ਸਾਂਭ ਸੰਭਾਲ ਕਰ ਰਿਹਾ। ਪਰ ਸਮਾਂ ਰਹਿੰਦਾ, ਚਲੋ ਉਹ ਘਰੋਂ ਨਿਕਲ ਗਏ ਨਿਕਲ ਗਏ ਚਲੋ ਦਸੂਏ। ਸਾਡਾ ਵੀਰਾ ਗੁਰਪ੍ਰੀਤ ਵੀਰਾ ਸੈਦੋਵਾਲ ਪਿੰਡ ਤੋਂ ਸਰਪੰਚ ਸਾਹਿਬ ਆ, ਤੇ ਉਹ ਸਾਡੇ ਭਰਾ ਕੋਲ ਉੱਥੇ ਪਿੰਡ ਲਾਗੇ ਪਹੁੰਚ ਕੇ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ। ਚਲੋ ਟਾਈਮ ਰਹਿੰਦਾ, ਕਿਉਂਕਿ ਸਮਾਂ ਇਹੋ ਜਿਹਾ ਆ, ਜਿਹੜੀ ਔਰਤ ਲਈ ਬਾਹਰ ਰਹਿਣਾ ਬਹੁਤ ਔਖਾ ਆ, ਕਿਉਂਕਿ ਸਮਾਂ ਇੰਨਾ ਭਿਆਨਕ ਆ ਨਾ, ਅਸੀਂ ਕਈ ਵਾਰੀ ਬਿਆਨ ਨਹੀਂ ਕਰ ਸਕਦੇ ਜਿੱਦਾਂ ਦੇ ਸਾਨੂੰ ਕੇਸ ਮਿਲਦੇ ਆ, ਜਿੱਦਾਂ ਦੇ ਸਾਡੀਆਂ ਭੈਣਾਂ, ਸਾਡੀਆਂ ਇੱਥੋਂ ਤੱਕ ਮਾਈਆਂ ਦੇ ਅੱਸੀ ਅੱਸੀ ਸਾਲ ਦੀਆਂ ਮਾਈਆਂ ਦੇ ਜੋ ਹਾਲਾਤ ਬਣਦੇ ਆ, ਉਹ ਦੇਖਣ ਯੋਗ ਨਹੀਂ ਹੁੰਦੇ। ਇਸ ਕਰਕੇ ਅਸੀਂ ਜਦੋਂ ਵੀ ਸਾਨੂੰ ਕਿਸੇ ਭੈਣ ਦਾ ਮਿਲ ਜਾਏ ਕਿਤੇ ਇਹਦੇ ਏਰੀਏ ਦੇ ਵਿੱਚ ਕੋਈ ਭੈਣ ਬਾਰੇ ਪਤਾ ਲੱਗ ਜਾਏ, ਅਸੀਂ ਉਹਨੂੰ ਬਾਹਰ ਨਹੀਂ ਰਹਿਣ ਦਿੰਦੇ, ਇੱਕ ਰਾਤ ਵੀ ਬਾਹਰ ਨਹੀਂ ਰਹਿਣ ਦਿੰਦੇ, ਚਾਹੇ ਸਾਡੇ ਕੋਲ ਜਗ੍ਹਾ ਨਹੀਂ ਹੈਗੀ, ਚਾਹੇ ਕੋਈ ਸਾਡੇ ਕੋਲ ਪ੍ਰਬੰਧ ਨਹੀਂ ਹੈਗੇ ਪੂਰੇ, ਕਿਉਂਕਿ ਇੱਕ ਸੇਵਾ ਘਰ ਹੁਣ ਪਿੱਛੇ ਬੈਕ ਸਾਈਡ ਬਣ ਰਿਹਾ, ਸਾਰੇ ਜਿਹੜੇ ਬੰਦੇ ਆ ਉਸੀਂ ਬੈਕ ਲੈ ਕੇ ਜਾਣੇ, ਇੱਥੇ ਔਰਤਾਂ ਦਾ ਬਣਾ ਰਹੇ ਆ, ਪਰ ਫਿਰ ਵੀ ਅਸੀਂ ਇਹ ਚਾਹੁੰਦੇ ਆ ਵੀ ਕੋਈ ਭੈਣ ਜਿਹੜੀ ਉਹ ਬਾਹਰ ਨਾ ਰਵੇ। ਇਸ ਕਰਕੇ ਅਸੀਂ ਇਸ ਭੈਣ ਨੂੰ ਜਿਹੜਾ ਸਾਡਾ ਮਨਿੰਦਰ ਵੀਰ ਇਹ ਲੈ ਕੇ ਗਿਆ, ਜਾ ਕੇ ਉੱਥੋਂ ਉਸ ਉੱਥੋਂ ਲੈ ਕੇ ਭੈਣ ਨੂੰ ਆਏ ਆ। ਤੇ ਹੁਣ ਜਿਹੜਾ ਵੀਡੀਓ ਅਪਲੋਡ ਕੀਤੀ ਸੀ ਜਿਹੜੀ ਤੁਸੀਂ, ਅਸੀਂ ਇਹ ਗੱਲ ਹੀ ਕਰਦੇ ਹੁੰਦੇ, ਸ਼ੇਅਰ ਜ਼ਰੂਰ ਕਰਿਆ ਕਰੋ ਸਾਡੇ ਭਰਾ, ਤੁਹਾਡੇ ਕੋਲ ਇਹੀ ਇੱਕ ਸੇਵਾ ਆ ਵੀ ਜਦੋਂ ਕੋਈ ਸਾਡੇ ਕੋਲ ਇਹੋ ਜਿਹਾ ਕੋਈ ਵੀਰ, ਭੈਣ, ਬਜ਼ੁਰਗ ਕੋਈ ਮਿਲਦਾ ਤੇ ਤੁਸੀਂ ਸ਼ੇਅਰ ਕਰ ਦਿਆ ਕਰੋ। ਪਿੱਛੇ ਬਜ਼ੁਰਗ ਪਹੁੰਚਾਇਆ ਦੋ ਦਿਨ ਪਹਿਲਾਂ, ਉਹ ਵੀ ਤੁਹਾਡੀ ਵੀਡੀਓ ਨੇ ਪਹੁੰਚਾਇਆ, ਹੁਣ ਵੀ ਭੈਣ ਪਹੁੰਚੀ ਵੀਡੀਓ ਦੇ ਜ਼ਰੀਏ ਪਹੁੰਚੀ ਆ ਤੇ ਉਹਦਾ ਪਰਿਵਾਰ ਜਿਹੜਾ ਉਹ ਲੈਣ ਆਏ ਆ। ਮਿਆਣੀ ਪਿੰਡ ਆ, ਇਸ ਭੈਣ ਦਾ ਪਿੰਡ ਗਿਲਜੀਆਂ ਆ ਤੇ ਘਰ ਦੇ ਵਿੱਚ ਰਹਿਣ ਵਾਲਾ ਕੋਈ ਨਹੀਂ ਹੈਗਾ। ਬੱਚਾ ਇੱਕ ਛੇ ਸਾਲ ਦੀ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਹਾਲਾਤ ਇਹ ਬਣੇ ਆ ਤੇ ਘਰ ਵਾਲਾ ਜਿਹੜਾ ਉਹਦੇ ਉੱਦਾਂ ਹਾਲਾਤ ਵਿਗੜਿਆ, ਉਹ ਪੁੱਛਦਾ ਕਿਛਦਾ ਨਹੀਂ ਹੈਗਾ ਤੇ ਸਹੁਰੇ ਪਰਿਵਾਰ ਨਹੀਂ ਰੱਖਦਾ ਪਿਆ, ਇਸ ਭੈਣ ਨੂੰ ਹੀ ਰੱਖਦੀ ਆ। ਅਰਦਾਸ ਜ਼ਰੂਰ ਕਰਿਓ ਸਾਰੀ ਸੰਗਤਾਂ ਇਸ ਭੈਣ ਦੇ ਲਈ, ਭੈਣ ਤੰਦਰੁਸਤ ਹੋ ਕੇ ਠੀਕ ਹੋਵੇ।
ਮਿਆਣੀਆਂ ਮਿਆਣੀ ਦੋ ਨੇ, ਵੱਡੀ ਮਿਆਣੀ ਕਿਉਂ ਵੱਡੀ ਮਿਆਣੀ।
ਅੱਛਾ, ਵੱਡੀ ਭੈਣ, ਵੱਡੀ ਭੈਣ ਵੀ।
ਹਾਂਜੀ, ਨਿੱਕੀ ਮਿਆਣੀ ਵੀ, ਵੱਡੀ ਮਿਆਣੀ।
ਤੇ ਇਸ ਕਰਕੇ ਅਰਦਾਸ ਜ਼ਰੂਰ ਕਰਿਓ ਇਸ ਭੈਣ ਦੇ ਲਈ, ਭੈਣ ਠੀਕ ਹੋਵੇ ਆਪਣੇ ਪਰਿਵਾਰ 'ਚ। ਚਲੋ ਜੋ ਉੱਥੇ ਸਹੁਰੇ ਪਰਿਵਾਰ ਜਾਵੇ, ਨਹੀਂ ਆ ਤਾਂ ਇੱਥੇ ਗਿਲਜੀਆਂ ਪਿੰਡ 'ਚ ਵਧੀਆ ਘਰ ਹੈਗਾ, ਉੱਥੇ ਰਹਿ ਸਕਦੀ ਹੈ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।